ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਜੀ ਸਾਡੀ ਖੰਨਾ police district totally election mode 'ਚ ਅਸੀਂ ਬਿਲਕੁਲ ਹੀ ਸਾਡੀ ਫੋਰਸ ਨੂੰ ਮੈਂ ਬਰੀਫ ਕਰ ਚੁੱਕੀ ਹਾਂ। ਸਾਡੀ ਰੈਗੂਲਰਲੀ ਸਾਰੇ officers, SHOs down the line regularly ਇਹਨਾਂ ਨੂੰ ਇੰਸਟਰਕਸ਼ਨ ਜਾਰੀ ਹੋ ਰਹੀਆਂ। ਅੱਜ ਵੀ ਸਾਨੂੰ ਡੀਜੀਪੀ ਪੰਜਾਬ ਵੱਲੋਂ ਸਾਰੇ ਹੀ ਪੁਲਿਸ ਦੇ officers right down to the SHOs instructions ਦਿੱਤੀਆਂ ਗਈਆਂ ਹੈ ਕਿ ਕੋਡ ਆਫ ਕੰਡਕਟ ਦੀ ਜਿੰਨੀ ਵੀ ਹਦਾਇਤਾਂ, ਉਹਨਾਂ ਨੂੰ ਬਿਲਕੁਲ ਲੈਟਰ ਐਂਡ ਸਪਿਰਿਟ 'ਚ ਅਸੀਂ ਫੋਲੋ ਕਰਨਾ ਹੈ। ਔਰ ਇਸੇ ਤਰ੍ਹਾਂ ਮੈਂ ਵੀ ਆਪਣੇ ਅਫਸਰਾਂ ਨੂੰ ਰਿਪੀਟਡਲੀ ਇਹੀ ਦੱਸ ਰਹੀ ਹਾਂ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਇਹਦੇ 'ਚ ਵਾਇਲੇਸ਼ਨ ਬਿਲਕੁਲ ਵੀ ਟੋਲਰੇਟ ਨਹੀਂ ਹੋਏਗੀ ਔਰ ਅਸੀਂ ਬਿਲਕੁਲ ਹੀ ਫੇਅਰ ਇਲੈਕਸ਼ਨਸ ਕਰਾਉਣੇ ਹੈ, it is our responsibility. ਔਰ ਜੇ ਵੀ ਸਾਡੇ ਖੰਨਾ ਦੇ ਵਸਨੀਕਾਂ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵਾਇਲੇਸ਼ਨ ਲੱਗਦੀ ਹੈ ਤਾਂ ਐਜ਼ ਅ ਰਿਸਪੋਂਸੀਬਲ ਸਿਟੀਜ਼ਨ ਤੁਸੀਂ feel free to report us. ਔਰ ਇਨਫੈਕਟ ਸਾਡਾ ਜਿਹੜਾ ਪੁਲਿਸ ਜ਼ਿਲ੍ਹਾ ਖੰਨਾ ਦਾ ਕੰਟਰੋਲ ਰੂਮ ਦਾ ਨੰਬਰ ਹੈ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਾਂਗੀ, 95929-14053। ਇਹ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਹੈ, ਇਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਰਿਪੋਰਟ ਕਰ ਸਕਦਾ ਹੈ। ਅਦਰਵਾਈਜ਼ ਸੈਂਟਰਲ ਹੈਲਪਲਾਈਨ ਨੰਬਰਸ ਵੀ ਹੁੰਦੇ ਆ ਇਲੈਕਸ਼ਨ ਵਾਇਲੇਸ਼ਨਸ ਦੇ। ਔਰ ਇਹ ਵੀ ਅਪੀਲ ਹੈ ਮੇਰੀ ਕਿ ਸਿਟੀਜ਼ਨਸ ਆਪਣੇ ਜਿਹੜੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਤਹਿਤ ਲਾਇਸੈਂਸ ਵੈਪਨਸ ਹੁੰਦੇ ਆ, ਉਹਨਾਂ ਨੂੰ ਕਾਈਂਡਲੀ ਆਪਣੇ ਅਸਲਾ ਜਮ੍ਹਾਂ ਕਰਾਓ। ਔਰ ਕਿਸੇ ਨੂੰ ਬਹੁਤ ਹੀ ਕੋਈ ਐਕਸਟਰੀਮ ਇੱਦਾਂ ਦੀ ਸਿਚੁਏਸ਼ਨ ਹੈ ਕਿ ਉਹਨਾਂ ਨੂੰ ਕੋਈ ਇਸ਼ੂ ਆਉਂਦਾ ਤੇ ਖੰਨਾ 'ਚ ਮੇਰੇ ਔਰ ਏਡੀਸੀ ਖੰਨਾ ਦੀ ਇੱਕ ਸਕਰੀਨਿੰਗ ਕਮੇਟੀ ਹੈ। ਜੇ ਤੁਹਾਡੀ ਬਹੁਤ ਹੀ ਸੈਂਸਿਟਿਵ ਰਿਕੁਆਇਰਮੈਂਟ ਹੈ ਤਾਂ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ, ਕੋਈ ਐਗਜ਼ੈਂਪਸ਼ਨ ਲੈਣੀ ਹੋਏ, ਉਹਨੂੰ ਅਸੀਂ ਤੱਥਾਂ ਦੇ ਆਧਾਰ ਤੇ ਵਾਚ ਕੇ ਡਿਸਾਈਡ ਕਰਾਂਗੇ। ਅਦਰਵਾਈਜ਼ 100% ਵੈਪਨਸ ਜਮ੍ਹਾਂ ਕਰਾਉਣ ਦੀ ਇਹ ਸਾਡੀ ਰਿਸਪੋਂਸੀਬਿਲਟੀ ਹੈ, ਸਾਡੀ ਵੀ ਤੇ ਸਿਟੀਜ਼ਨਸ ਦੀ ਵੀ, ਸੋ that ਬਿਨਾਂ ਕਿਸੇ ਡਰ ਤੋਂ ਇਲੈਕਸ਼ਨਸ ਕਰਾਏ ਜਾਣ। ਔਰ ਜਿਹੜਾ ਕੈਸ਼ ਦੀ ਲਿਮਿਟ ਹੁੰਦੀ ਹੈ, ਇਹ ਵੀ ਮੈਂ ਦੱਸਣਾ ਚਾਹਾਂਗੀ ਕਿ ECI ਦੀ ਇੰਸਟਰਕਸ਼ਨਸ ਹੁੰਦੀ ਹੈ ਕਿ ਬੇਲੋੜਾ ਜਾਂ ਅਨਅਕਾਊਂਟਡ ਕੈਸ਼ ਲੈ ਕੇ ਕੋਈ ਨਾ ਤੁਰੇ। 2.5 ਲੱਖ ਤੋਂ ਉੱਪਰ ਜੇ ਕੋਈ ਕੈਸ਼ ਹੁੰਦਾ ਤਾਂ ਉਹ ਸੀਜ਼ ਹੋ ਜਾਂਦਾ ਹੈ। ਇਲੈਕਸ਼ਨਸ ਦੇ ਜਿਹੜੀ ਪੋਲੀਟੀਕਲ ਪਾਰਟੀਜ਼ ਹੈ, ਉਹਨਾਂ ਨੂੰ 50,000 ਤੋਂ ਅਬਵ ਕੈਸ਼ ਲਿਜਾਣ ਤੋਂ ਮਨਾ ਹੁੰਦਾ ਹੈ। ਔਰ ਜੇ ਕੋਈ 10 ਲੱਖ ਤੋਂ ਉੱਪਰ ਕੈਸ਼ ਲੈ ਕੇ ਅਨਅਕਾਊਂਟਡ ਜਾਏਗਾ ਤਾਂ ਉਹਨਾਂ ਦਾ ਇਮੀਡੀਏਟਲੀ ਜੀ ਜੋ ਐਜ਼ ਪਰ ਰੂਲਸ ਹੈ, ਅਸੀਂ ਇਨਕਮ ਟੈਕਸ ਅਥਾਰਟੀਜ਼ ਨੂੰ ਅੱਗੇ ਹੈਂਡਓਵਰ ਕਰ ਦਾਂਗੇ। ਮੈਂ ਇਸੇ ਤਰ੍ਹਾਂ, ਕਿਉਂਕਿ ਸਾਡਾ ਖੰਨਾ ਡੀਸੀ ਫਤਿਹ ਪਾਰਲੀਮੈਂਟਰੀ ਕਨਸਟੀਟੂਐਂਸੀ ਫਤਿਹਗੜ੍ਹ ਹੈ, ਮੈਂ ਜਲਦੀ ਡੀਸੀ ਫਤਿਹਗੜ੍ਹ ਦੇ ਨਾਲ ਵੀ ਮਿਲ ਕੇ ਇੱਕ ਜੁਆਇੰਟ ਬਰੀਫਿੰਗ ਕਰਾਂਗੀ ਇਹਦੇ ਬਾਰੇ। ਬਟ ਅਸੀਂ ਰੈਗੂਲਰਲੀ ਤੁਹਾਡੇ ਮਾਧਿਅਮ ਦੇ ਰਾਹੀਂ ਪੋਲੀਟੀਕਲ ਪਾਰਟੀਜ਼ ਨੂੰ ਵੀ ਔਰ ਜਿਹੜੇ ਖੰਨਾ ਵਾਸੀ ਉਹਨਾਂ ਨੂੰ ਅਪੀਲ ਕਰਦੇ ਰਵਾਂਗੇ ਕਿ ਜਿਹੜਾ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਫੈਸਟੀਵਲ ਹੁੰਦਾ ਇਲੈਕਸ਼ਨਸ, ਉਹ ਅਸੀਂ ਬਹੁਤ ਵਧੀਆ ਤਰੀਕੇ ਨਾਲ ਇੱਕਦਮ ਫੇਅਰ ਕਰਾਉਣੇ ਹੈ। ਔਰ ਅਸੀਂ ਬਾਰ-ਬਾਰ ਅਪੀਲ ਕਰਾਂਗੇ ਸਿਟੀਜ਼ਨਸ ਨੂੰ ਵੀ ਕਿ ਤੁਸੀਂ ਜ਼ਰੂਰ ਇਹਦੇ 'ਚ proactively as a responsible citizen ਸਾਡੇ ਵੀ ਨਾਲ ਤੁਰਨਾ ਹੈ ਔਰ ਅੱਗੇ ਜਾ ਕੇ ਵੋਟ ਵੀ ਪਾਉਣੀ। ਮੈਂ ਦੱਸਣਾ ਚਾਹਾਂਗੀ ਕਿ ਫਿਲਹਾਲ ਖੰਨਾ ਨੂੰ ਪੈਰਾ ਜਿਹੜਾ ਸੀਏਪੀਐਫ ਹੈ, ਉਹਦੀ ਦੋ ਪਲਾਟੂਨ ਮਿਲੀਆਂ ਬੀਐਸਐਫ ਦੀਆਂ। ਉਹਨਾਂ ਨੂੰ ਅਸੀਂ ਫਲੈਗ ਮਾਰਚਸ 'ਚ ਵੀ ਯੂਜ਼ ਕਰ ਰਹੇ ਕੌਨਫੀਡੈਂਸ ਬਿਲਡਿੰਗ ਤੇ, ਤੇ ਅਸੀਂ ਜਿਹੜੇ ਵੀ ਇਲੈਕਸ਼ਨ ਰਿਲੇਟਡ ਡਿਊਟੀਆਂ ਹੁੰਦੀ ਹੈ, ਉਹ ਉਹਨਾਂ ਤੋਂ ਲਵਾਂਗੇ ਤੇ ਬਾਅਦ 'ਚ ਸਾਨੂੰ ਹੋਰ ਵੀ ਸੀਏਪੀਐਫ ਦੀ ਕੰਪਨੀਜ਼ ਮਿਲਣਗੀਆਂ। ਜਿੱਦਾਂ ਜਿੱਦਾਂ ਮਿਲਦੀ ਰਹੇਗੀ, ਅਸੀਂ ਉਹਨਾਂ ਨੂੰ ਐਜ਼ ਪਰ ਨੋਰਮਸ ਡਿਪਲੋਏ ਕਰਦੇ ਰਵਾਂਗੇ।